ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਦਾਸ ਜਸਵੀਰ ਸਿੰਘ ਸ਼ੂਰਾ, ਪਿੰਡ ਅਟਾਰੀ। ਸੋ ਜੋ ਪਿੰਡ ਅਟਾਰੀ ਦੇ ਯੂਥ ਨੌਜਵਾਨਾਂ ਨੇ ਤੇ ਬਜ਼ੁਰਗਾਂ ਨੇ ਮਿਲ ਕੇ ਜਾਂ ਕੁਝ ਮੁਲਾਜ਼ਮਾਂ ਨੇ ਮਿਲ ਕੇ ਜੋ ਅਟਾਰੀ ਦੇ ਵਿੱਚ ਸਫਾਈ ਮੁਹਿੰਮ ਚਲਾਈ, ਆਮ ਪਬਲਿਕ ਨੂੰ ਪਿੰਡ ਦੀ ਨੂੰ ਜਾਗਰੂਕ ਕੀਤਾ, ਉਹਦੇ ਬਾਰੇ ਪਲਾਸਟਿਕ ਦੇ ਲਿਫਾਫਿਆਂ ਬਾਰੇ ਜਾਗਰੂਕ ਕੀਤਾ ਜਾਂ ਪਾਣੀ ਬਾਰੇ, ਪੌਦਿਆਂ ਬਾਰੇ ਵੀ ਸਾਡਾ ਕਿਸ ਤਰ੍ਹਾਂ ਵਾਤਾਵਰਨ ਰਹਿ ਸਕਦਾ ਹੈ। ਸੋ ਇਸ ਜੋ ਸੇਵਾ ਤੋਂ ਮੁੱਖ ਖੁਸ਼ ਹੋ ਕੇ ਸਾਡੇ ਨਹਿਰੀ ਮਹਿਕਮੇ ਦੇ XEN ਸਾਹਿਬ ਆਏ ਨੇ, ਕੁਲਵੰਤ ਸਿੰਘ ਜੀ, ਚਰਨਜੀਤ ਸਿੰਘ ਜੀ। ਸੋ ਇਹਨਾਂ ਨੇ, ਚਰਨਜੀਤ ਸਿੰਘ ਜੀ ਸੰਧੂ ਹੋਣਾਂ ਨੇ ਵਿਸ਼ੇਸ਼ ਤੌਰ ਤੇ ਆਣ ਕੇ ਅਟਾਰੀ ਪਿੰਡ ਦੀ ਪੂਰੀ ਸਮੂਹ ਟੀਮ ਨੂੰ ਸਨਮਾਨਿਤ ਕੀਤਾ। ਸੋ ਅਟਾਰੀ ਪਿੰਡ ਇਹਨਾਂ ਦਾ ਰਿਣੀ ਆ, ਜੋ ਸਮੂਹ ਟੀਮ ਆ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਨੇ, ਜੋ ਕਿ ਇਹਨਾਂ ਨੇ ਆਣ ਕੇ ਇਲਾਕੇ ਦਾ ਤੇ ਇਸ ਟੀਮ ਦਾ ਮਾਣ ਵਧਾਇਆ। ਤੇ ਅੱਗੇ ਸ਼ੁਰੂ ਕਰਾਂਗੇ ਕਿ ਅਸੀਂ ਹੁਣ ਇਹ ਵੀ ਆ ਵਿਚਾਰ ਆ ਵੀ ਜਿੱਥੇ ਪਾਣੀ ਤੋਂ ਵੀ ਜਾਗਰੂਕ ਕਰਾਂਗੇ ਅਸੀਂ, ਤੇ ਬਾਕੀ ਦੂਸਰੇ ਪਿੰਡਾਂ ਦੇ ਵਿੱਚ ਵੀ ਹੁਣ ਅਸੀਂ ਜਾ ਕੇ ਜਾਗਰੂਕ ਕਰਾਂਗੇ, ਕਿਉਂਕਿ ਇਹਨਾਂ ਦਾ ਸਹਿਯੋਗ ਵੀ ਸਾਨੂੰ ਪੂਰਾ ਮਿਲ ਚੁੱਕਾ ਹੈ। ਇਸ ਕਰਕੇ ਗੁਰੂ ਮਹਾਰਾਜ ਦੀ ਬਾਣੀ ਦੇ ਵਿੱਚ ਆ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੁਇ ਦਾਈ ਦਾਇਆ ਖੇਲੇ ਸਗਲ ਜਗਤ। ਸੋ ਸਾਨੂੰ ਜਿੱਥੇ ਵਾਤਾਵਰਨ ਦੀ ਇੰਨੀ ਜ਼ਰੂਰਤ ਆ, ਸਾਨੂੰ ਪਾਣੀ ਦੀ ਜ਼ਰੂਰਤ ਆ। ਪਾਣੀ ਪਿਤਾ ਹੈ ਤੇ ਪੌਣ ਸਾਡੀ ਹਵਾ ਹੈ, ਤੇ ਜੇ ਸਾਡੀ ਪੌਣ ਸ਼ੁੱਧ ਆ ਤੇ ਅਸੀਂ ਸ਼ੁੱਧ ਹਵਾ ਲਵਾਂਗੇ, ਕਿਉਂਕਿ ਸਭ ਤੋਂ ਜ਼ਿਆਦਾ ਇਨਸਾਨ ਜਿਹੜਾ ਇੱਕ ਹਵਾ ਖਾਂਦਾ ਆ, ਤੇ ਸਭ ਤੋਂ ਪੀਣ ਯੋਗ ਬਚਣ ਵਾਸਤੇ ਪਾਣੀ ਆ, ਇਹਦੀ ਵੀ ਸ਼ੁੱਧਤਾ ਚਾਹੀਦੀ ਆ। ਸੋ ਅਸੀਂ ਹੋਰ ਵੀ ਜਿਹੜੇ ਕੋਈ ਸਾਡੇ ਵੀਡੀਓ ਦੇ ਵਿੱਚ ਵੇਖਦੇ ਹੋਣਗੇ ਸਾਡੇ ਸੱਜਣ, ਉਮੀਦ ਕਰਦੇ ਆ ਕਿ ਉਹ ਵੀ ਇਸ ਇਹਨਾਂ ਤੋਂ ਜਾਂ ਇਹ ਅਟਾਰੀ ਟੀਮ ਤੋਂ ਸਿੱਖਿਆ ਲਈ ਕਿ ਆਪਣੇ ਪਿੰਡਾਂ ਦੇ ਵਿੱਚ ਜ਼ਿਆਦਾ ਤੋਂ ਜ਼ਿਆਦਾ ਪੌਦੇ ਲਾਉਣਗੇ ਤੇ ਪਾਣੀ ਨੂੰ ਬਚਾਉਣ ਦਾ ਖਾਸ ਖਿਆਲ ਰੱਖਣਗੇ। ਬਾਕੀ ਇੰਨਾ ਕਹਿੰਦੇ ਹੋਏ ਖਿਮਾ ਦੇ ਜਾਚਕ ਆ, ਕੁਝ ਵੱਧ ਘੱਟ ਬੋਲਿਆ ਗਿਆ ਹੋਵੇ ਤੇ ਖਿਮਾ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿੱਦਾਂ ਅੱਜ ਕੱਲ੍ਹ ਦੇ ਮਾਹੌਲ ਚੱਲ ਰਹੇ ਆ, ਪਾਣੀ ਆਪਣਾ ਬਹੁਤ ਦੂਸ਼ਿਤ ਹੋ ਰਿਹਾ, ਸਾਫ਼ ਹਵਾ ਰਹਿ ਨਹੀਂ ਗਈ, ਜਿਹਦੇ ਕਰਕੇ ਆਪਾਂ ਬਿਮਾਰੀਆਂ ਦੇ ਵਿੱਚ ਉਲਝੇ ਜਾਂਦੇ ਹਾਂ। ਜੇਕਰ ਆਪਣਾ ਸਾਫ਼ ਆਵਾ ਦਵਾ ਰਹੂਗਾ ਸਾਫ਼, ਤੇ ਤਾਂ ਹੀ ਆਪਾਂ ਸਹੀ ਹਵਾ ਤੇ ਲੈ ਸਕਦੇ ਹਾਂ। ਤੇ ਮੈਂ ਦੇਖਿਆ ਇਹ ਪਿੰਡ ਵਾਲਿਆਂ ਨੇ ਬਹੁਤ ਅੱਛਾ ਕੰਮ ਕੀਤਾ, ਸਾਫ਼ ਸਫਾਈ ਕੀਤੀ, ਰੋੜੀਆਂ ਚੱਕੀਆਂ ਗਈਆਂ ਤੇ ਜਿਹੜੀਆਂ ਪਾਣੀ ਨੂੰ ਵੀ ਨਾ ਸਾਫ਼ ਕੀਤਾ, ਬੂਟੇ ਲਾਏ ਨੇ ਬਹੁਤ ਜ਼ਿਆਦਾ, ਜਿਹਨਾਂ ਨਾਲ ਆਪਣਾ ਆਲਾ ਦੁਆਲਾ ਸਾਫ਼ ਹੋ ਰਿਹਾ। ਤੇ ਮੇਰੇ ਮਨ ਨੂੰ ਚੰਗਾ ਲੱਗਾ ਤੇ ਮੈਂ ਆ ਕੇ ਨਾ ਹੌਸਲਾ ਅਫਜ਼ਾਈ ਕੀਤੀ ਆ, ਕਿਉਂਕਿ ਜੇ ਹੌਸਲਾ ਨਹੀਂ ਦੇਵਾਂਗੇ ਕਿਸੇ ਬੰਦੇ ਨੂੰ ਤਾਂ ਅੱਗੇ ਕਿੱਦਾਂ ਪਹੁੰਚੂਗਾ? ਹੌਸਲਾ ਅਫਜ਼ਾਈ ਕਰਨੀ ਬਹੁਤ ਜ਼ਰੂਰੀ ਸੀ। ਇਹਨਾਂ ਦਾ ਹੌਸਲਾ ਵਧਾਉਣ ਵਾਸਤੇ ਮੈਂ ਇਹਨਾਂ ਵਿੱਚ ਪਹੁੰਚਿਆ ਵਾਂ ਤੇ ਆਸ ਕਰਦਾ ਕਿ ਜਿਹੜੇ ਇਹਨਾਂ ਨੇ ਮੁਹਿੰਮ ਚਲਾਈ ਆ, ਇਹ ਪਿੰਡ ਪਿੰਡ ਚੱਲੇ ਔਰ ਆਪਣੇ ਸਾਰੇ ਲੋਕ ਜਾਗਰੂਕ ਹੋਣ। ਔਰ ਅਗਲੇ ਸਾਉਣ ਤੱਕ ਮੈਨੂੰ ਲੱਗਦਾ ਵੀ ਇਹ ਜਿਹੜੇ ਬੂਟੇ ਆ ਪਲ ਜਾਣਗੇ, ਉਹਨਾਂ ਪਿੰਡਾਂ ਦੇ ਵੀ ਲਾਉਣ ਤੇ ਜਿਹੜਾ ਆਪਣਾ ਪੰਜ ਸੱਤ ਸਾਲ ਬਾਅਦ ਜਿਹੜੀ ਆਪਣੇ ਨਸਲ ਆਉਣੀ ਆ, ਉਹਨੂੰ ਬਚਾ ਸਕੀਏ।
ਪਿੰਡਾਂ 'ਚ ਸਹਿਯੋਗ ਕਰਾਂਗੇ।
ਧੰਨਵਾਦ।
ਓਕੇ ਭਾਈ, ਬਹੁਤ
ਬੋਲੇ ਸੋ ਨਿਹਾਲ।
ਪ੍ਰਧਾਨ ਜਸਵੀਰ ਸਿੰਘ।